ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਛੋਟਾ ਵੀਰ ਅਰੁਣ ਗੋਸਵਾਮੀ। ਸੋ ਅੱਜ ਗੱਲਾਂ ਕਰਨ ਜਾ ਰਹੇ ਆਪਾਂ ਸੱਚੀਆਂ, ਜੋ ਕਿ ਕਿੰਦੇ ਬਾਈ ਦੀ ਕਲਮ ਚੋਂ ਨਿਕਲੀਆਂ ਹੋਈਆਂ। ਸੋ ਅਗਰ ਤੁਹਾਨੂੰ ਵਧੀਆ ਲੱਗੇ, ਅਗਰ ਤੁਸੀਂ ਇਸ ਰੀਲ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਤੇ ਆਪਾਂ ਇਸ ਗੀਤ ਨੂੰ ਤੁਹਾਡੇ ਸਾਰਿਆਂ ਦੇ ਰੂਬਰੂ ਲਿਆਵਾਂਗੇ। ਸੋ ਕੀ ਕਹਿੰਦੇ, ਸੱਚੀਆਂ ਗੱਲਾਂ। ਹੋ ਠੇਕਿਆਂ ਤੇ ਪੀਤੀ ਜਿਹੜੀ ਪਲਾਂ ਚ ਉਤਰ ਜਾਂਦੀ, ਫਾਇਦਾ ਕੀ ਹੈ ਬਹੁਤੀ ਦਾਰੂ ਪੀਣ ਦਾ? ਹੋਵੇ ਰੱਜ ਕੇ ਸੁਨੱਖੀ ਸਹੇਲੀ ਪਲਾਂ ਚ ਮੁੱਕਰ ਜਾਂਦੀ, ਫਾਇਦਾ ਕੀ ਹੈ ਉਹਦੇ ਪਿੱਛੇ ਜੀਣ ਦਾ? ਯਾਰ ਵੈਲੀ ਹੋਣ ਭਾਵੇਂ ਜੱਗ ਤੇ ਹਜ਼ਾਰ, ਇੱਕ ਦਿਨ ਦਗਾ ਕਮਾਉਂਦੇ ਨੇ। ਹੋ ਵੇਖ ਲਿਓ ਅਜਮਾ ਕੇ ਭਾਵੇਂ ਤੁਸੀਂ ਮੇਰੇ ਵੀਰੋ, ਔਖੇ ਵੇਲੇ ਕਿੰਦੇ ਮਾਪੇ ਕੰਮ ਆਉਂਦੇ ਨੇ। ਵੇਖ ਲਿਓ ਅਜਮਾ ਕੇ ਭਾਵੇਂ ਤੁਸੀਂ ਮੇਰੇ ਵੀਰੋ, ਔਖੇ ਵੇਲੇ ਬਸ ਮਾਪੇ ਕੰਮ ਆਉਂਦੇ ਨੇ।
ਕਿਆ ਬਾਤ ਹੈ!
ਸੋ ਆਪਣੇ ਆਪਣੇ ਮਾਂ-ਬਾਪ ਦਾ ਹਮੇਸ਼ਾ ਖਿਆਲ ਰੱਖੋ, ਆਪਣੇ ਮਾਂ-ਬਾਪ ਨਾਲ ਪਿਆਰ ਕਰੋ, ਆਪਣੇ ਰਿਸ਼ਤੇਦਾਰਾਂ ਨਾਲ ਪਿਆਰ ਕਰੋ।
ਕਿਆ ਬਾਤ ਹੈ!
ਸੋ ਝੂਠੀਆਂ ਮੁਹੱਬਤਾਂ 'ਚ ਕੁਛ ਨਹੀਂ ਪਿਆ। Thank you, ਸਤਿ ਸ਼੍ਰੀ ਅਕਾਲ।
ਦੋਸਤਾਂ ਨੂੰ ਵੀ ਛੱਡ ਦੋ।
ਜੇ ਵਧੀਆ ਲੱਗੇ ਸ਼ੇਅਰ ਕਰਿਓ। ਅਰੁਣ ਗੋਸਵਾਮੀ ਇੰਸਟਾ ਤੇ ਆਈਡੀ ਹੈ, ਫੇਸਬੁੱਕ ਅਕਾਊਂਟ ਹੈ, ਉਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ।
ਅਫੀਸ਼ੀਅਲ ਅਰੁਣ।
ਸਤਿ ਸ਼੍ਰੀ ਅਕਾਲ।